ਤੇ ਮੈਨੂੰ ਲੱਗਦਾ ਕਿ ਪੰਜਾਬ 'ਚ ਅਸੀਂ ਆਉਣ ਵਾਲੇ ਟਾਈਮ 'ਚ ਜਲਦੀ ਇਹਨਾਂ ਨੂੰ ਆਈਨਾ ਦਿਖਾ ਦਿਆਂਗੇ। ਜੇ ਨਾ ਸੁਧਰੇ ਤੇ ਇਹਨਾਂ ਦਾ ਜੋ ਹਸ਼ਰ ਦਿੱਲੀ 'ਚ ਹੋਇਆ, ਉਸ ਤੋਂ ਬੁਰਾ ਪੰਜਾਬ 'ਚ।
ਯੂਐਸਪੀ ਰਹੀ ਅਰਵਿੰਦ ਕੇਜਰੀਵਾਲ ਦੀ ਪਿਛਲੇ ਤਿੰਨ ਇਲੈਕਸ਼ਨ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਦਿੱਲੀ, ਇਸ ਤੋਂ ਇਲਾਵਾ ਵੀਆਈਪੀ ਕਲਚਰ ਨਹੀਂ ਹੈ, ਇਸ ਤੋਂ ਇਲਾਵਾ ਐਜੂਕੇਸ਼ਨ ਔਰ ਜੋ ਹੈਲਥ ਤੇ ਉਹਨਾਂ ਨੇ ਕਿਹਾ ਜੀ।
ਕਿਉਂ ਇਹਨਾਂ ਦੀਆਂ ਗੱਲਾਂ ਚ ਆਉਂਦੇ ਹੋ? ਕਿਉਂ ਉਹਦੀਆਂ ਗੱਲਾਂ ਨੂੰ ਰਿਪੀਟ ਕਰਦੇ ਹੋ? ਹੈਂ, ਦਿੱਲੀ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਪਾਣੀ ਗੰਦਾ ਪਿਲਾ ਰਹੇ ਆ, ਜਮਨਾ ਸਾਫ਼ ਨਹੀਂ ਹੋਈ। ਕਿਹੜਾ ਵਾਅਦਾ ਉਹਨੇ ਪੂਰਾ ਕਰਤਾ? ਝੂਠ ਹੀ ਬੋਲੀ ਜਾਂਦੇ ਆ। ਸਕੂਲਾਂ 'ਚ ਟੀਚਰ ਨਹੀਂ ਹੈ ਉਹਨਾਂ ਦੇ, ਉਹ ਝੂਠ ਨੂੰ ਸੱਚ ਬਣਾ ਕੇ ਬੋਲ ਦਿੰਦਾ। ਇਹ ਇਹ ਨਾ ਕਰਿਆ ਕਰੋ।
ਸਤਾਈ ਸਾਲਾਂ ਬਾਅਦ ਬੀਜੇਪੀ ਨੇ ਦਿੱਲੀ ਦਾ ਕਿਲ੍ਹਾ ਫਤਿਹ ਕੀਤਾ ਔਰ ਇਸ ਜਿੱਤ ਨੂੰ ਪੰਜਾਬ ਦੇ ਨਜ਼ਰੀਏ ਨਾਲ ਵੀ ਬਹੁਤ ਅਹਿਮ ਵੇਖਿਆ ਜਾਂਦਾ, ਕਿਉਂਕਿ ਦਿੱਲੀ ਦੀ ਜਿੱਤ ਦਾ ਅਸਰ ਹਮੇਸ਼ਾ ਪੰਜਾਬ ਤੇ ਹੀ ਹੁੰਦਾ ਔਰ ਪੰਜਾਬ ਦੇ ਲੋਕ ਹਮੇਸ਼ਾ ਦਿੱਲੀ ਨੂੰ ਰਾਜਨੀਤੀ ਦੇ ਵਿੱਚ ਫੋਲੋ ਕਰਦੇ ਆਏ ਨੇ। ਔਰ ਹਰਜੀਤ ਸਿੰਘ ਗਰੇਵਾਲ ਮੇਰੇ ਨਾਲ ਨੇ। ਗਰੇਵਾਲ ਸਾਹਿਬ, ਪਹਿਲਾ ਰਿਐਕਸ਼ਨ ਜੀ।
ਪਹਿਲੀ ਗੱਲ ਤਾਂ ਇਹ ਆ, ਸਾਰੇ ਵੋਟਰਾਂ ਦਾ ਬਹੁਤ ਧੰਨਵਾਦ ਦਿੱਲੀ ਦੇ, ਔਰ ਸਾਡੇ ਵਰਕਰਾਂ ਦਾ ਨੂੰ ਬਹੁਤ ਵਧਾਈ, ਸਾਡੀ ਲੀਡਰਸ਼ਿਪ ਨੂੰ ਬਹੁਤ ਵਧਾਈ। ਇਹ ਮੋਦੀ ਜੀ ਦੀ ਕ੍ਰੈਡੀਬਿਲਟੀ ਦੀ ਜਿੱਤ ਆ, ਉਹਨਾਂ ਦੀਆਂ ਗਰੰਟੀਆਂ ਤੇ ਲੋਕਾਂ ਨੇ ਯਕੀਨ ਕੀਤਾ। ਦਿੱਲੀ ਜਿਹੜਾ ਉਹ ਮਲਟੀਕਲਚਰਲ ਸਿਟੀ ਹੈ, ਉੱਥੇ ਸਾਰੀਆਂ ਜਾਤੀਆਂ, ਸਾਰੇ ਧਰਮਾਂ, ਸਾਰੇ ਵਰਗਾਂ ਦੇ ਲੋਕ ਰਹਿੰਦੇ ਆ। ਇਹਦਾ ਮਤਲਬ ਪੂਰੇ ਦੇਸ਼ ਦੇ ਅੰਦਰ ਮੋਦੀ ਜੀ ਦਾ ਪ੍ਰਭਾਵ ਜਿਹੜਾ ਉਸੇ ਤਰ੍ਹਾਂ ਹੀ ਹੈ ਕਾਇਮ, ਭਾਰਤੀ ਜਨਤਾ ਪਾਰਟੀ ਦਾ ਆਧਾਰ ਕਾਇਮ। ਤੇ ਕੇਜਰੀਵਾਲ ਤੇ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ, ਉਹ ਝੂਠ ਬਹੁਤ ਬੋਲਦਾ। ਤੇ ਮੈਨੂੰ ਲੱਗਦਾ ਕਿ ਪੰਜਾਬ 'ਚ ਅਸੀਂ ਆਉਣ ਵਾਲੇ ਟਾਈਮ 'ਚ ਜਲਦੀ ਇਹਨਾਂ ਨੂੰ ਆਈਨਾ ਦਿਖਾ ਦਿਆਂਗੇ। ਜੇ ਨਾ ਸੁਧਰੇ ਤੇ ਇਹਨਾਂ ਦਾ ਜੋ ਹਸ਼ਰ ਦਿੱਲੀ 'ਚ ਹੋਇਆ, ਉਸ ਤੋਂ ਬੁਰਾ ਪੰਜਾਬ 'ਚ ਹੋਣਾ।
ਯੂਐਸਪੀ ਰਹੀ ਅਰਵਿੰਦ ਕੇਜਰੀਵਾਲ ਦੀ ਪਿਛਲੇ ਤਿੰਨ ਇਲੈਕਸ਼ਨ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਦਿੱਲੀ, ਇਸ ਤੋਂ ਇਲਾਵਾ ਵੀਆਈਪੀ ਕਲਚਰ ਨਹੀਂ ਹੈ, ਇਸ ਤੋਂ ਇਲਾਵਾ ਐਜੂਕੇਸ਼ਨ ਔਰ ਜੋ ਹੈਲਥ ਤੇ ਉਹਨਾਂ ਨੇ ਕਿਹਾ ਜੀ।
ਕਿਉਂ ਇਹਨਾਂ ਦੀਆਂ ਗੱਲਾਂ ਚ ਆਉਂਦੇ ਹੋ? ਕਿਉਂ ਉਹਦੀਆਂ ਗੱਲਾਂ ਨੂੰ ਰਿਪੀਟ ਕਰਦੇ ਹੋ? ਹੈਂ, ਦਿੱਲੀ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਪਾਣੀ ਗੰਦਾ ਪਿਲਾ ਰਹੇ ਆ, ਜਮਨਾ ਸਾਫ਼ ਨਹੀਂ ਹੋਈ। ਕਿਹੜਾ ਵਾਅਦਾ ਉਹਨੇ ਪੂਰਾ ਕਰਤਾ? ਝੂਠ ਹੀ ਬੋਲੀ ਜਾਂਦੇ ਆ। ਸਕੂਲਾਂ 'ਚ ਟੀਚਰ ਨਹੀਂ ਹੈ ਉਹਨਾਂ ਦੇ, ਉਹ ਝੂਠ ਨੂੰ ਸੱਚ ਬਣਾ ਕੇ ਬੋਲ ਦਿੰਦਾ। ਇਹ ਇਹ ਨਾ ਕਰਿਆ ਕਰੋ।
ਇਹ ਐਕਸਪੋਜ਼ ਹੋਇਆ।
ਅਰੇ ਜਿਹੜਾ ਮੀਡੀਆ ਨੂੰ ਵੀ ਪੈਸਾ ਪੂਸਾ ਦਿੰਦਾ, ਉਹਦੇ ਕਰਕੇ ਪੁੱਛਦੇ ਆ ਜਾਂ ਬੋਲਦੇ ਆ, ਨਹੀਂ ਤਾਂ ਇਹੋ ਜਿਹੇ ਵਿਅਕਤੀ ਦਾ ਕੋਈ ਨਾਂ ਨਾ ਲਵੇ। ਸਵੇਰੇ ਸਵੇਰੇ ਨਾਂ ਲੈਣ ਨੂੰ ਸਾਰਾ ਦਿਨ ਰੋਟੀ ਨਾ ਮਿਲੇ ਝੂਠੇ ਆਦਮੀ ਦਾ। ਇਹ ਕੋਈ ਗੱਲ ਹੈਗੀ ਆ? ਇਹਦੀ ਗੱਲ ਨਹੀਂ ਕਰਨੀ ਚਾਹੀਦੀ।
ਪੰਜਾਬ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਦਿੱਲੀ ਪੰਜਾਬ ਨੂੰ ਕਿਸ ਸਥਿਤੀ ਵਿੱਚ ਵੇਖਦੇ ਹੋ? ਕਿਉਂਕਿ
ਆਗਾਜ਼ ਅੱਛਾ ਹੁੰਦਾ ਤਾਂ ਅੰਜਾਮ ਵੀ ਅੱਛਾ ਹੁੰਦਾ। ਆਉਣ ਵਾਲੇ ਟਾਈਮ 'ਚ ਦੇਖਣਾ, ਬੀਜੇਪੀ 'ਚ ਪੰਜਾਬ 'ਚ ਬਹੁਤ ਬੜੀਆਂ ਚੇਂਜਸ ਹੋ ਰਹੀਆਂ ਨੇ ਔਰ ਕੰਮ ਕਰਨ ਦਾ ਤਰੀਕਾ ਵੀ ਸਾਨੂੰ ਬਦਲਣਾ ਪੈਣਾ। ਜੇ ਅਸੀਂ ਨਾ ਬਦਲਿਆ ਤੇ ਲੋਕ ਜਿਹੜੇ ਆ ਸਾਡੇ ਤੋਂ ਬਹੁਤ ਉਮੀਦਾਂ ਰੱਖਦੇ ਆ, ਅਸੀਂ ਉਹ ਉਮੀਦਾਂ ਪੂਰੀਆਂ ਕਰਨੀਆਂ ਨੇ, ਇਸ ਕਰਕੇ ਬਦਲਣਾ। ਔਰ ਸਾਡੀ ਮਾਈਕਰੋ ਮੈਨੇਜਮੈਂਟ ਹੁੰਦੀ ਆ, ਉਸ ਤਰੀਕੇ ਨਾਲ ਕਰਾਂਗੇ, ਤੁਸੀਂ ਦੇਖਿਓ।
ਤਿੰਨ ਸਿੱਖ ਚਿਹਰਿਆਂ ਤੇ ਮੈਂ ਖਾਸ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ, ਮਨਜਿੰਦਰ ਸਿੰਘ ਸਿਰਸਾ, ਚਾਹੇ ਮਰਵਾਹਾ ਸਾਹਿਬ, ਅਰਵਿੰਦ ਸਿੰਘ ਲਵਲੀ ਹੈਗੇ ਨੇ, ਉਹ ਬਹੁਤ ਵੱਡੇ ਮਾਰਜਨ ਜਿਹੜੇ ਕਿ ਜਿੱਤੇ ਹੈਗੇ ਨੇ।
ਅਰੇ ਭਾਈ, ਗੱਲ ਸੁਣ ਲਓ ਮੇਰੀ, ਸੱਤ ਸੀਟਾਂ ਜਿਹੜੀਆਂ ਨੇ ਓਬੀਸੀ ਵਾਲੀਆਂ, ਉਹਦੇ ਚੋਂ ਛੇ ਜਿੱਤੀਆਂ ਨੇ ਅਸੀਂ, ਓਬੀਸੀ ਨੇ ਸਾਨੂੰ ਸਮਰਥਨ ਕੀਤਾ। ਔਰ ਫਿਰ ਜਿਹੜੀਆਂ ਸਿੱਖ ਸੀਟਾਂ ਨੇ ਉਹ ਵੀ ਅਸੀਂ ਜਿੱਤੀਆਂ ਨੇ। ਫਿਰ ਉਸ ਤੋਂ ਬਾਅਦ ਜਿਹੜੀਆਂ ਮੁਸਲਿਮ ਹਲਕੇ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਸਾਡੀ ਵੋਟ ਪਰਸੈਂਟੇਜ ਬਹੁਤ ਵਧੀਆ ਹੈ। ਉੱਥੇ ਵੀ ਸਮਰਥਨ ਸਾਨੂੰ ਮਿਲਿਆ। ਸਾਨੂੰ ਸਾਰੇ ਧਰਮਾਂ ਵਰਗਾਂ ਨੇ ਵੋਟ ਕੀਤਾ ਤਾਂ ਅਸੀਂ ਜਿੱਤੇ ਹਾਂ, ਤੇ ਮਿਨੋਰਿਟੀਜ਼ ਸਾਡੇ ਨਾਲ ਆ। ਤੇ ਇਹ ਤਾਂ ਝੂਠ ਬੋਲਦੇ ਰਹਿੰਦੇ ਆ, ਸੰਵਿਧਾਨ ਨੂੰ ਖਤਰਾ। ਸੰਵਿਧਾਨ ਨੂੰ ਤਾਂ ਖਤਰਾ ਇਹਨਾਂ ਕੋਲੋਂ ਆ ਜਿਹੜੇ ਇਲੈਕਸ਼ਨ ਕਮਿਸ਼ਨ ਤੇ ਵੀ ਵਿਸ਼ਵਾਸ ਨਹੀਂ ਕਰਦੇ। ਸੰਵਿਧਾਨ ਨੂੰ ਖਤਰਾ ਇਹ ਸੰਵਿਧਾਨਕ ਸੰਸਥਾਵਾਂ ਨੇ। ਸੰਵਿਧਾਨ ਨੂੰ ਖਤਰਾ ਇਹਨਾਂ ਤੋਂ ਆ ਜਿਹੜੇ ਕੋਰਟਾਂ ਦੇ ਖਿਲਾਫ ਵੀ ਬੋਲਦੇ ਰਹਿੰਦੇ ਆ, ਅਦਾਲਤਾਂ ਦੇ ਖਿਲਾਫ ਵੀ ਬੋਲਦੇ ਆ। ਇਸ ਕਰਕੇ ਮੈਂ ਹੋਰ ਬਹੁਤਾ ਜ਼ਿਆਦਾ ਤਾਂ ਨਹੀਂ ਕਹਿਣਾ, ਅੱਜ ਇੰਨਾ ਹੀ ਸਮਾਂ। ਤੁਹਾਨੂੰ ਵੀ ਵਧਾਈ ਸਾਰਿਆਂ ਨੂੰ, ਤੇ ਬਸ ਰਿਪੋਰਟਿੰਗ ਠੀਕ ਕਰ ਦਿਆ ਕਰੋ।
ਤਾਂ ਹਰਜੀਤ ਸਿੰਘ ਗਰੇਵਾਲ, ਜਿਹੜੇ ਸਿੱਧੇ ਤੌਰ ਤੇ ਅੱਜ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਦਿੱਲੀ ਦਾ ਜਸ਼ਨ ਦਾ ਜਿਹੜਾ ਹੈਗਾ ਪੂਰਾ ਅਸਰ ਵੇਖਣ ਨੂੰ ਮਿਲਿਆ। ਖਾਸ ਤੌਰ ਤੇ ਚੰਡੀਗੜ੍ਹ ਸਥਿਤ ਦਫ਼ਤਰ ਦੇ ਵਿੱਚ ਰੌਣਕਾਂ ਨੇ ਔਰ ਅਗਲਾ ਜਿਹੜਾ ਹੈਗਾ ਟਾਰਗੇਟ ਬੀਜੇਪੀ ਪੰਜਾਬ ਨੂੰ ਲੈ ਕੇ ਚੱਲ ਰਹੀ ਹੈ। ਇਸੇ ਕਰਕੇ ਦੇਖੋ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਕਾਫੀ ਦਿੱਲੀ ਦੀ ਜਿੱਤ ਤੋਂ ਬਾਅਦ ਉਤਸ਼ਾਹਿਤ ਨਜ਼ਰ ਆ ਰਹੀ ਹੈ। ਕੈਮਰਾਮੈਨ ਪਰਮਿੰਦਰ ਨਾਲ ਰਮਨਦੀਪ, ਅਨਮਿਊਟ ਟੀਵੀ, ਚੰਡੀਗੜ੍ਹ।